ਬਈ ਇੱਕ ਵਾਰ ਮੈਂ ਸਕੂਲ ਜਾਣ ਤੋਂ ਲੇਟ ਹੋ ਗਿਆ ਸੀ। ਸਕੂਲ ਲੱਗ ਚੁੱਕਿਆ ਸੀ। ਮੈਂ ਜਦੋਂ ਗਿਆ, ਮਾਸਟਰ ਜੀ ਕਲਾਸ ਵਿੱਚ ਬੈਠੇ ਸੀ। ਮੈਂ ਕਿਹਾ, ਮਾਸਟਰ ਜੀ, ਮੈਂ ਆ ਜਾਵਾਂ? ਕਹਿੰਦਾ, ਆ ਜਾ, ਹੱਥ ਉੱਪਰ ਕਰਕੇ ਖੜ੍ਹਾ ਹੋ ਜਾ। ਮੈਂ ਹੱਥ ਉੱਪਰ ਕੀਤੇ, ਖੜ੍ਹਾ ਹੋ ਗਿਆ। ਥੋੜ੍ਹੀ ਦੇਰ ਬਾਅਦ ਮਾਸਟਰ ਜੀ ਕਹਿੰਦੇ, ਆ ਜਾ ਹੁਣ, ਤੁਹਾਨੂੰ ਜੁੱਤੀਆਂ ਖਾਣ ਦੀ ਆਦਤ ਪਈ ਹੋਈ ਹੈ, ਜੁੱਤੀਆਂ ਖਾ ਲਾ ਕੇ। ਮੈਂ ਮਾਸਟਰ ਜੀ ਦੇ ਕੋਲ ਗਿਆ। ਕਹਿੰਦਾ, ਬੋਲ ਹੁਣ ਜੁੱਤੀਆਂ ਕਿੱਦਾਂ ਖਾਣੀਆਂ? ਮੈਂ ਕਿਹਾ, ਮਾਸਟਰ ਜੀ, ਤੁਸੀਂ ਇੱਦਾਂ ਕਰੋ, ਹੁਣ ਤਾਂ ਮੈਂ ਰੋਟੀ ਘਰੋਂ ਖਾ ਕੇ ਆਇਆ, ਮੇਰੇ ਕੋਲੋਂ ਜੁੱਤੀਆਂ ਰੁੱਖੀਆਂ ਨਹੀਂ ਖਾਧੀਆਂ ਜਾਣੀਆਂ। ਤੁਸੀਂ ਕਿਰਪਾ ਕਰਕੇ ਜੁੱਤੀਆਂ ਨੂੰ ਪੈਕ ਕਰ ਦਿਓ, ਮੈਂ ਘਰ ਜਾ ਕੇ ਆਪਣੇ ਆਪ ਹੀ ਸਬਜ਼ੀ ਦੇ ਨਾਲ ਜੁੱਤੀਆਂ ਖਾ ਲਵਾਂਗਾ।